ਹਾਂ ਜੀ ਮਿੱਤਰੋ, Jadi Buti Rasayan Singh ਦੇ ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਆਪਣੀ ਜਾਣਕਾਰੀ ਹੈ ਮਿੱਤਰੋ, ਸੰਖੀਏ ਦੀ ਜਿਹੜੀ ਭਸਮ ਹੈ ਉਹ ਬਣਾਉਣੀ ਹੈ, ਤੇ ਉਹਦੇ ਵਾਸਤੇ ਹਾਂਡੀ ਲਈ ਹੈ ਜੀ ਇੱਕ। ਇਹ ਰਾਖ ਹੈ ਜੀ, ਪੁੱਠ ਕੰਡੇ ਦੀ ਰਾਖ। ਠੀਕ ਹੋ ਗਿਆ ਮਿੱਤਰੋ, ਇਹ ਪੁੱਠ ਕੰਡੇ ਦੀ ਜਿਹੜੀ ਰਾਖ ਹੈ, ਇਹ ਅੱਧੀ ਹਾਂਡੀ 'ਚ ਪਾ ਦੇਣੀ ਆਪਾਂ ਨੇ। ਤੇ ਇਹਦੇ ਵਿੱਚ ਆਪਾਂ ਫਿਰ ਸਿੰਮਲ ਫਾਰ ਆ ਜਿਹੜਾ ਉਹ ਰੱਖਾਂਗੇ ਜੀ। ਅੱਧੀ ਭਸਮ ਪੁੱਠ ਕੰਡੇ ਦੀ ਹਾਂਡੀ ਵਿੱਚ ਪਾ ਕੇ, ਥੋੜ੍ਹੀ ਸਲਾਬੀ ਹੋ ਗਈ ਹੈ, ਬਾਰਿਸ਼ ਦੀ ਵਜ੍ਹਾ ਨਾਲ ਸਲਾਬੀ ਹੋ ਗਈ ਹੈ। ਤੇ ਹੁਣ ਇਹ ਵਿੱਚ ਹੀ ਇਹਦੇ ਖੁਸ਼ਕ ਖਸਕ ਹੋ ਜਾਣੀ ਹੈ ਇਹ ਮਿੱਤਰੋ। ਤੇ ਇਹਨੂੰ ਆਪਾਂ, ਆਹ ਦੇਖੋ, ਇਹਦੇ ਵਿੱਚ ਪਾਤੀ। ਇਹ ਆਪਣੇ ਪੁੱਠ ਕੰਡੇ ਦੀ ਜਿਹੜੀ ਰਾਖ ਹੈ। ਬਸ ਸਰਦੀਆਂ ਸ਼ੁਰੂ ਹੋ ਗਈਆਂ ਨਾ, ਫਿਰ ਹੁਣ ਜਿਹੜੀ ਦਵਾਈ ਦਵੂਈ ਬਣਾਉਣੀ ਆਪਾਂ ਨੇ, ਇਹ ਆਪਣੇ ਚੱਲਦੇ ਆ ਨਮਰਦੀ ਦੇ ਸੰਬੰਧ ਵਿੱਚ ਜੋਗ ਤਿਆਰ ਕਰਨਾ, ਉਹਦੇ ਵਾਸਤੇ ਸਿੰਮਲ ਫਾਰ ਦੀ ਜਿਹੜੀ ਭਸਮ ਆਪਾਂ ਨੂੰ ਚਾਹੀਦੀ ਹੈ 2 ਗ੍ਰਾਮ। ਠੀਕ ਹੈ ਜੀ, ਹੁਣ ਇਕੱਠੀ ਆਪਾਂ ਨੇ 3-4 ਤੋਲੇ ਬਣਾ ਕੇ ਰੱਖ ਲੈਣੀ ਹੈ ਤੇ ਫਿਰ ਅੱਗੇ ਜੋਗਾਂ ਦੇ ਵਿੱਚ ਪਾ ਕੇ ਇਹਦਾ ਜਿਹੜਾ ਮੁਕੰਮਲ ਉਹ ਹੈ ਲਾਭ ਜਿਹੜਾ ਇਹ ਤੋਂ ਲਿਆ ਜਾਵੇ। ਇਹ ਮਰਦਾਨਾ ਪਾਵਰ ਦਾ ਜਿਹੜਾ ਜੋਗ ਹੈ ਜੀ, ਟੌਪ ਦਾ, ਸਿਰੇ ਦਾ, ਉਹ ਆਪਾਂ 10 ਦਿਨ ਦਾ ਦਿੰਨੇ ਆ, 15 ਦਿਨਾਂ, ਇਹ 10,000 ਦਾ 15 ਦਿਨਾਂ ਦਾ। 15 ਦਿਨਾਂ ਦੇ ਵਿੱਚ ਜਿਹੜੀ ਨਮਰਦੀ ਹੈ ਜੀ, ਉਹ ਟਨ ਟਨਾ ਟਨ ਹੋ ਜਾਂਦੀ ਹੈ। ਇਹ ਸਿੰਮਲ ਫਾਰ ਸਫੇਦ ਆ ਜੀ, ਇਹਨੂੰ ਦੁੱਧ ਦੇ ਵਿੱਚ ਸ਼ੁੱਧ ਕੀਤਾ ਹੋਇਆ, 40 ਗ੍ਰਾਮ ਹੈ। ਇਹਨੂੰ ਆਪਾਂ ਹਾਂਡੀ ਦੇ ਵਿੱਚ ਦਿੰਨੇ ਆ ਰੱਖ। ਠੀਕ ਹੈ ਜੀ, ਇਹ ਰੱਖਤਾ। ਤੇ ਉੱਪਰ ਇਹਦੇ ਪੁੱਠ ਕੰਡੇ ਦੀ ਰਾਖ ਹੈ ਜਿਹੜੀ ਹੋਰ ਪਾ ਦੇਣੀ ਹੈ ਜੀ। ਤੇ ਇਹਨੂੰ ਫਿਰ ਆਪਾਂ ਅੱਗ ਦੇਣੀ ਹੈ ਜੀ, ਖੱਡੇ ਵਿੱਚ ਦੇ ਦੇਣੀ ਹੈ ਅੱਗ। ਤੇ ਇਹ ਫੁੱਲ ਕੇ ਜਿਹੜਾ ਕੁਸ਼ਤਾ ਹੋ ਜਾਣਾ ਜੀ ਇਹਦਾ, ਸਿੰਮਲ ਫਾਰ ਦਾ ਰਾਖ ਦੇ ਵਿੱਚ। ਠੀਕ ਹੈ ਜੀ। ਤੇ ਫਿਰ ਇਹਨੂੰ ਕੱਢ ਕੇ ਜਿਹੜਾ ਅਗਲਾ ਜੋਗ ਨਮਰਦੀ ਦਾ ਬਣਾਉਣ ਜਾ ਰਹੇ ਹਾਂ, ਉਹਦੇ ਵਿੱਚ ਲੱਗਦਾ ਜੀ ਤਾਂਬੇ ਦੀ ਸਫੇਦ ਭਸਮ ਤੇ ਮਲ ਸੰਧੂਰ, ਸ਼ਿੰਗਰਫ ਦੀ ਭਸਮ, ਕੇਸਰ, ਕੁਚਲਾ, ਪਾਨ ਦੇ ਪੱਤੇ ਦਾ ਰਸ, ਅਦਰਕ ਦਾ ਰਸ, ਸ਼ਹਿਦ। ਫਿਰ ਗੋਲੀਆਂ ਬਣਨਗੀਆਂ ਜੀ ਉਹਦੀਆਂ, ਤੇ ਉਹ ਫਿਰ ਜਿਹੜਾ ਜੋਗ ਆ ਉਹ ਤਿਆਰ ਹੋ ਜਾਂਦਾ ਜੀ। ਤੇ ਇਹ ਆਪਾਂ ਨੇ ਜਿਹੜੀ ਭਸਮ ਹੈ ਬਣਾ ਲੈਣੀ ਹੈ, ਅੱਜ ਬਣ ਜਾਣੀ ਹੈ। ਕੱਲ੍ਹ ਨੂੰ ਜਿਹੜੀ ਜੋਗ ਦੀ ਸ਼ੁਰੂਆਤ ਹੈ ਉਹ ਕਰਾਂਗੇ ਆਪਾਂ, ਵੀਡੀਓ ਜਾਰੀ ਕਰਾਂਗੇ। 3 ਦਿਨ ਦੀ ਖਰਲਾਈ ਹੈ, ਖਰਲਾਈ ਬਾਅਦ ਉਹਦੀਆਂ ਗੋਲੀਆਂ ਬਣ ਜਾਣੀਆਂ ਨੇ ਜੀ। ਬਾਕੀ ਸਿੰਗਰਫ ਦੀ ਭਸਮ ਵੀ ਆਪਣੇ ਕੋਲੇ ਤਿਆਰ ਪਈ ਆ, ਉਹ ਪਹਿਲੇ ਬਣਾਈ ਸੀ। ਤੇ ਜਿਹੜੀ ਸਿੰਮਲ ਫਾਰ ਦੀ ਹੈ ਜੀ, ਉਹ ਅੱਜ ਬਣਾ ਕੇ ਆਪਾਂ ਰੱਖ ਲੈਣੀ ਹੈ। ਤੇ ਸ਼ਿੰਗਰਫ ਦੀ ਬਣੀ ਹੋਈ ਭਸਮ ਹੈ ਆਪਣੇ ਕੋਲੇ, ਤਾਂਬੇ ਦਾ ਸਫੇਦ ਕੁਸ਼ਤਾ ਪਿਆ ਜੀ। ਠੀਕ ਹੋ ਗਿਆ ਮਿੱਤਰੋ। ਇਸ ਤਰੀਕੇ ਦੇ ਨਾਲ ਜਿਹੜਾ ਇਹ ਜੁਗਾੜ ਹੈ, ਇਹ ਆਪਾਂ ਨੇ ਰੈਡੀ ਕਰ ਦੇਣਾ ਤੇ ਭਸਮ ਬਣ ਜਾਣੀ ਹੈ ਜੀ ਵਧੀਆ ਟਾਪੋ ਟਾਪ। ਤੇ ਜਿਹੜੇ ਭਰਾ ਨੂੰ ਨਮਰਦੀ ਦੀ ਸ਼ਿਕਾਇਤ ਹੈ, ਉਹ ਸੰਪਰਕ ਕਰੇ ਜੀ। 10,000 ਦਾ ਜੋਗ ਦਿੰਨੇ ਆ 15 ਦਿਨਾਂ ਦਾ, ਤੇ ਇਹਨੂੰ 4 ਦਿਨ ਲੱਗਦੇ ਨੇ ਤਿਆਰ ਕਰਨ ਨੂੰ, ਤੇ ਤਿਆਰ ਕਰਕੇ ਭੇਜ ਦਿਆਂਗੇ। ਜਿਹੜੇ ਵੀ ਵੀਰ ਨੂੰ, ਭੈਣ ਨੂੰ, ਨਾ ਸੌਰੀ, ਭੈਣ ਨੂੰ ਤਾਂ ਕੀ ਕਰਨਾ ਹੈ ਜੋਗ, ਇਹਦਾ ਨੇਰੀ ਠਾਲ ਦੂ ਸਾਧਣੀ ਦਾ, ਸਾਧ ਪੁਣਾ ਤੋੜ ਦੂ, ਇਹੋ ਜਿਹਾ ਜੋਗ ਹੈ ਜੀ। ਤੇ ਜਿਨ੍ਹਾਂ ਨੂੰ ਜ਼ਰੂਰਤ ਹੋਵੇ ਜੀ, ਉਹ ਸੰਪਰਕ ਕਰਿਓ। ਨੰਬਰ ਹੈ 9478171026। ਇਹ ਜਿਹੜਾ ਜੋਗ ਹੈ ਜੀ, ਕੋਈ ਕਿੱਡਾ ਆਪਦੇ ਆਪ ਨੂੰ ਸਾਧਣੀ ਕਹਾਉਂਦੀ ਹੋਵੇ, ਇਹ ਜੋਗ ਜੀ ਉਹਨੂੰ ਸਾਧੀ ਕਰਨ ਵਾਸਤੇ ਮਜਬੂਰ ਕਰ ਦਿੰਦਾ ਹੈ। ਠੀਕ ਹੈ ਜੀ, ਇਹ ਇਤਨਾ ਜ਼ਬਰਦਸਤ ਜੋਗ ਹੈ ਜੀ, ਤਾਂਬੇ ਦਾ ਸਫੇਦ ਕੁਸ਼ਤਾ ਲੱਗ ਜਾਂਦਾ ਇਹਦੇ ਵਿੱਚ। ਤੇ ਬਾਕੀ ਸ਼ਿੰਗਰਫ ਲੱਗਦੀ ਹੈ ਜੀ, ਤੇ ਆ ਸਭ ਦਾ ਬਾਦਸ਼ਾਹ ਸਿੰਮਲਫਾਰ ਜਿਹੜਾ, ਇਹ ਬਣਾ ਦੇਣਾ ਜੀ ਆਪਾਂ ਨੇ। ਤੇ ਫਿਰ ਜਿਹੜਾ ਇਹ ਜੋਗ ਹੈ, ਇਹ ਵੀਡੀਓ ਤਿਆਰ ਕਰਾਂਗੇ ਜੀ। ਜਿਹੜੇ ਭਰਾ ਨੂੰ ਜ਼ਰੂਰਤ ਹੋਵੇ ਇਹਦੀ, ਉਹ ਰਾਬਤਾ ਕਰਿਓ ਜੀ, ਨੰਬਰ 9478171026। ਠੀਕ ਹੈ ਜੀ। ਆ ਜੀ, ਸ਼ੁਕਰੀਆ, ਬੜੀ ਮਿਹਰਬਾਨੀ। ਪਰਮਾਤਮਾ ਸਭ ਨੂੰ ਸਲਾਮਤ ਰੱਖੇ ਜੀ। ਸਤਿ ਸ਼੍ਰੀ ਅਕਾਲ ਜੀ।